ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਧੰਨ ਧੰਨ ਸਤਿਕਾਰਯੋਗ ਮਾਤਾ ਗੁਜਰੀ ਕੌਰ ਜੀ ਨੇ ਵਿਦਾ ਕੀਤਾ ਹੈ ਠੰਡੇ ਬੁਰਜ ਦੇ ਵਿੱਚੋਂ, ਉਸ ਸਮੇਂ ਇੱਕ ਅਦੀਬ ਨੇ ਬੜੇ ਪਿਆਰੇ ਬੋਲ ਲਿਖੇ ਹੈ। ਉਹ ਕਹਿਣ ਲੱਗਿਆ, ਚੱਲੋ ਮੇਰੇ ਯੋਧਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਪੁੱਤਾਂ ਦੁਆਲੇ ਰਾਮ ਕਰ, ਪੁੱਤਾਂ ਦੁਆਲੇ ਰਾਮ ਕਰ ਮਾਵਾਂ ਦੀਆਂ ਬਾਹਾਂ, ਜਿੱਧਰ ਜਿੱਧਰ ਉੜਦੇ ਹੰਸ ਉਧਰ ਜਾਂਦੀਆਂ ਛਾਵਾਂ। ਵੇ ਲੋਕੋ ਘਰ ਦੀਆਂ ਰੌਣਕਾਂ ਤੋਰ ਕੇ ਮੈਂ ਸੱਚ ਖੰਡ ਵਸਾਵਾਂ। ਧੰਨ ਧੰਨ ਸਤਿਕਾਰਯੋਗ ਮਾਤਾ ਗੁਜਰੀ ਜੀ ਨੇ ਪਿਆਰ ਸਤਿਕਾਰ ਦੇ ਕੇ ਤੋਰਿਆ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ। ਤੇਰਾਂ ਪੋਹ ਵਾਲੇ ਦਿਨ ਇਹਨਾਂ ਨੂੰ ਸਾਸਲ ਬੇਗ ਅਤੇ ਬਾਸਲ ਬੇਗ, ਉਹਨਾਂ ਦੋ ਜਲਾਦਾਂ ਨੇ ਜਿਹੜੇ ਸਮਾਣੇ ਦੇ ਰਹਿਣ ਵਾਲੇ ਸੀਗੇ, ਉਹਨਾਂ ਨੇ ਜ਼ਿਬਾ ਕੀਤਾ ਹੈ ਅਤੇ ਸਮੇਂ ਦੀ ਹਕੂਮਤ ਨੇ ਇਹਨਾਂ ਦੀਆਂ ਲਾਸ਼ਾਂ ਲਾਵਾਰਸ ਕਰਕੇ ਜਿੱਥੇ ਗੁਰਦੁਆਰਾ ਬਵਾਨਗੜ੍ਹ ਸਾਹਿਬ ਹੈ, ਬੁੱਢੇ ਦਲ ਦੀ ਛਾਉਣੀ ਹੈ ਜਿੱਥੇ, ਇੱਥੇ ਨੀਵੀਂ ਜਗ੍ਹਾ ਹੁੰਦੀ ਸੀ, ਇੱਥੇ ਇੱਕ ਹੰਸਲੀ ਨਦੀ ਵਗਦੀ ਸੀਗੀ, ਉਹਦੇ ਕਿਨਾਰੇ ਜੰਗਲ ਸੀ, ਉੱਥੇ ਜੰਗਲ ਦੇ ਵਿੱਚ ਲਾਵਾਰਸ ਕਰਕੇ ਇਹ ਲਾਸ਼ਾਂ ਉਹਨਾਂ ਨੇ ਸੁੱਟ ਦਿੱਤੀਆਂ। ਧੰਨ ਧੰਨ ਬਾਬਾ ਟੋਡਰ ਮੱਲ ਸੇਠ ਜੀ ਨੇ ਇੱਥੇ ਜਿੱਥੇ ਅੱਤੋਆਣਾ ਪਿੰਡ ਸੀ ਇੱਕ ਲਾਗੇ, ਇਹ ਅੱਤੋ ਚੌਧਰੀ ਨੇ ਵਸਾਇਆ ਹੋਇਆ ਸੀਗਾ, ਉੱਥੇ ਜਾ ਕੇ ਇਹਨਾਂ ਨੇ ਜ਼ਮੀਨ ਮੁੱਲ ਲਈ ਹੈ, ਮੋਹਰਾਂ ਖੜੀਆਂ ਕੀਤੀਆਂ, ਅਠੱਤਰ ਹਜ਼ਾਰ ਮੋਹਰਾਂ ਖੜੀਆਂ ਕਰਕੇ ਇਹ ਜ਼ਮੀਨ ਮੁੱਲ ਲਈ, ਜਿਨ੍ਹਾਂ ਦੀ ਕੀਮਤ ਅੱਜ ਦੋ ਅਰਬ ਪੰਜਾਹ ਕਰੋੜ ਰੁਪਏ ਬਾਜ਼ਾਰ ਦੇ ਵਿੱਚ ਬਣਦੀ ਹੈ। ਧੰਨ ਧੰਨ ਬਾਬਾ ਟੋਡਰ ਮੱਲ ਜੀ ਜਿਹੜੇ ਕਾਕੜੇ ਪਿੰਡ ਦੇ ਰਹਿਣ ਵਾਲੇ ਸੀਗੇ, ਉਹਨਾਂ ਨੇ ਇਹ ਸੇਵਾ ਬਖੂਬੀ ਨਿਭਾਈ। ਮਾਤਾ ਜੀ ਦਾ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਉਸ ਮਹਿੰਗੀ ਜ਼ਮੀਨ ਦੇ ਵਿੱਚ ਕਰਕੇ, ਉਹਨਾਂ ਦਾ ਮਰਿਆਦਾ ਦੇ ਨਾਲ ਸੰਸਕਾਰ ਕਰਕੇ ਫੁੱਲ ਚੁਣ ਕੇ ਇਹ ਕਾਕੜੇ ਪਿੰਡ ਲੈ ਆਇਆ ਸੀ। ਫਿਰ ਬਾਅਦ ਦੇ ਵਿੱਚ ਇਹ ਕਾਕੜੇ ਪਿੰਡ ਦੇ ਵਿੱਚੋਂ ਪ੍ਰਾਪਤ ਹੋਏ ਸੀ ਜਿਹੜੀਆਂ ਅਸਥੀਆਂ ਸੀਗੀਆਂ ਮਹਾਰਾਜ ਦੇ ਸਾਹਿਬਜ਼ਾਦਿਆਂ ਦੀਆਂ। ਸੋ ਇੱਕ ਬਹੁਤ ਵੱਡੀ ਸੇਵਾ ਬਾਬਾ ਟੋਡਰ ਮੱਲ ਜੀ ਨੇ ਨਿਭਾਈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਦੇ ਬਚਨ ਕੀਤੇ ਸੀਗੇ ਬਈ ਪੁਰਖਾ ਤੇਤੋਂ ਗੱਡੇ ਭਰ ਕੇ ਮੋਹਰਾਂ ਦੇ ਅਸੀਂ ਲਵਾਂਗੇ, ਕੋਈ ਸਮਾਂ ਆਵੇਗਾ ਉਹ ਸੇਵਾ ਤੇਰੀ ਮਨਜ਼ੂਰ ਹੋਵੇਗੀ। ਉਹ ਸੇਵਾ ਦਾ ਸਮਾਂ ਫਿਰ ਇਹ ਆਇਆ ਸੀ। ਧੰਨ ਧੰਨ ਬਾਬਾ ਟੋਡਰ ਮੱਲ ਜੀ ਨੂੰ ਵੀ ਅੱਜ ਸਤਿਕਾਰ ਦੇ ਨਾਲ ਯਾਦ ਕੀਤਾ ਜਾਂਦਾ ਹੈ। ਦਿੜਬੇ ਨਗਰ ਦੀਆਂ ਸੰਗਤਾਂ ਆਏ ਸਾਲ ਮਾਈਆਂ ਭੈਣਾਂ ਬੀਬੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪੰਜ ਦਿਨ ਇੱਥੇ ਲੰਗਰ ਚਲਾਉਂਦੇ ਐ ਅਤੇ ਸੰਗਤਾਂ ਆ ਕੇ ਸੇਵਾ ਕਰਦੀਆਂ ਨੇ। ਐਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।